ਕੁਝ ਦਿਨ ਪਹਿਲਾਂ ਅਮਰ ਧਾਬ ਵੱਲੋਂ ਇੱਕ ਪੋਡਕਾਸਟ ਕੀਤਾ ਗਿਆ, ਜਿਸ ਵਿੱਚ ਉਸਨੇ Sai Surinder Shah Bakarpur ਵਾਲਿਆਂ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਸੀ ਕਿ ਬਾਬੇ ਕੋਲ ਜਾ ਕੇ ਕਿਸੇ ਦੀ ਇੱਛਾ ਪੂਰੀ ਨਹੀਂ ਹੁੰਦੀ, ਬਾਬੇ ਦੀ ਪਾਸਪੋਰਟ ਤੇ ਸਾਈਨ ਕਰਨ ਨਾਲ ਕਿਸੇ ਦਾ ਵੀਜ਼ਾ ਨਹੀਂ ਲੱਗਦਾ, ਸਭ ਕੁਝ ਝੂਠ ਹੈ। ਮੈਂ ਕਈ ਵਾਰ ਸੁਰਿੰਦਰ ਸਾਈਂ ਕੋਲ ਪਾਸਪੋਰਟ ਲੈ ਕੇ ਗਈ, ਪਰ ਮੇਰਾ ਹਰ ਵਾਰੀ ਵੀਜ਼ਾ ਰਿਫਿਊਜ਼ ਹੋ ਗਿਆ। ਅਮਰ ਧਾਬ ਦੇ ਇਸ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀ ਬਾਬਿਆਂ ਨੂੰ ਲੈ ਕੇ ਮੁੱਦਾ ਕਾਫੀ ਭਖਿਆ ਹੋਇਆ ਹੈ ਤੇ ਹੁਣ ਇਸ ਸਭ ਤੇ ਪੰਜਾਬੀ ਸਿੰਗਰ Arjan Dhillon ਦਾ ਵੀ ਮਜ਼ਾਕੀਆ ਅੰਦਾਜ਼ ਵਿੱਚ ਜਵਾਬ ਆਇਆ ਹੈ। Arjan Dhillon ਨੇ ਆਪਣੇ ਹੀ ਗੀਤ ਦੀ ਇੱਕ ਰੀਲ ਸ਼ੇਅਰ ਕੀਤੀ ਹੈ, ਜਿਸ ਵਿੱਚ ਗੀਤ ਲੱਗਾ ਹੁੰਦਾ ਹੈ ਕਿ ਬੇਬੀ ਮੇਰਾ ਦਿਲ ਕਰਦਾ ਮੈਂ ਵੀ ਕੋਈ ਬਾਬਾ ਬਣ ਜਾਵਾਂ।
ਨੀ ਬੇਬੀ ਮੇਰਾ ਜੀ ਕਰਦਾ ਮੈਂ ਵੀ ਕੋਈ ਬਾਬਾ ਬਣ ਜਾ ਨੀ।
ਰੀਲ ਸ਼ੇਅਰ ਕਰਨ ਦੇ ਨਾਲ ਹੀ Arjan Dhillon ਨੇ ਲਿਖਿਆ ਕਿ ਹੁਣ ਨਾ ਬਣਿਓ ਬਾਬੇ, ਦਿਨ ਮਾੜੇ ਚੱਲ ਪਏ, ਰਿਫਿਊਜ਼ਲ ਜ਼ਿਆਦਾ ਆ ਰਹੀਆਂ ਨੇ। ਬਾਕੀ ਦੋਸਤੋ, ਤੁਹਾਡਾ ਸਭ ਤੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।